ਦੋਸਤੋ ਇੱਕ ਵਾਰ ਨਾ ਇੱਕ ਇਨਸਾਨ ਇੱਕ ਆਦਮੀ ਬੜਾ ਆਲਸੀ ਹੁੰਦਾ ਐਨਾ ਆਲਸੀ ਹੁੰਦਾ ਕਿ ਉਹ اٹਕੇ ਪਾਣੀ ਤੱਕ ਨਹੀਂ ਪੀਂਦਾ ਕੰਮ ਦਾ ਕਰਨਾ ਬਹੁਤ ਦੂਰ ਦੀ ਗੱਲ ਆਂ ਗਾਂ ਉਹਦੀ ਔਲਾਦ ਉਹਦਾ ਮੁੰਡਾ ਉਹਦਾ ਬੇਟਾ ਉਹ ਪਤੰਦਰ ਉਹਦੂ ਵੀ ਆਲਸੀ ਹੁੰਦਾ ਪਿਓ ਤੇ ਇਹਦਾ ਡੈਥ ਹੋ ਜਾਂਦੀ ਉਮਰ ਹੰਡਾ ਕੇ ਪਰ ਘਰ ਚ ਗਰੀਬੀ ਬੜੀ ਆ ਜਾਂਦੀ ਆ ਗਈ ਜਾਂਦੀ ਗਰੀਬੀ ਹੁੰਦੀ ਆ ਉਹਨਾਂ ਦੇ ਘਰ ਇੱਕ ਵਕਤ ਦੀ ਰੋਟੀ ਖਾਣ ਨੂੰ ਉਹਨਾਂ ਦੇ ਕੋਲ ਅਨਾਜ ਜਾਂ ਪੈਸੇ ਐ ਨਹੀਂ ਸੀ ਜਿਹੜਾ ਨੌਜਵਾਨ ਮੁੰਡਾ ਸੀ ਉਹ ਓਦੋਂ ਵੀ ਜ਼ਿਆਦਾ ਆਲਸੀ ਨਾ ਕੋਈ ਕੰਮ ਕਰਨਾ ਪਾਣੀ ਚੱਕ ਕੇ ਨਹੀਂ ਪੀਣਾ ਐਸੇ ਤੱਕ ਕਿ ਕਿਸੇ ਗੁਰਦੁਆਰੇ ਮੰਦਰ ਚ ਵੀ ਰੋਟੀ ਖਾਣੇ ਜਾ ਸਕਦਾ ਇੰਨਾ ਆਲਸੀ ਹਮੇਸ਼ਾ ਸੁੱਤਾ ਹੀ ਰਹਿੰਦਾ ਸੀ ਹਮੇਸ਼ਾ ਪਿਆ ਹੀ ਰਹਿੰਦਾ ਸੀ ਇੱਕ ਵਾਰ ਭੁੱਖ ਲੱਗੀ ਖਾਣਾ ਲੱਭਣ ਦੀ ਤਲਾਸ਼ ਵਿੱਚ ਨਿਕਲ ਪਿਆ ਜੰਗਲ ਵੱਲੋਂ ਫਲ ਫਰੂਟ ਖਾਣਾਂ ਕੋਈ ਦੇਖ ਕੇ ਤੁਰਿਆ ਜਾਂਦਾ ਤੇ ਇੱਕ ਬਗੀਚਾ ਆ ਜਾਂਦਾ ਉਹ ਬਗੀਚੇ 'ਚ ਵੜ ਜਾਂਦਾ ਚੋਰੀ ਜਦੋਂ ਬਗੀਚੇ 'ਚ ਵੜ ਜਾਂਦਾ ਜਿਹੜਾ ਬਗੀਚੇ ਦਾ ਮਾਲਕ ਹੁੰਦਾ ਫਰੂਟ ਜਿੱਥੇ ਬੀਜੇ ਹੁੰਦੇ ਆ ਉਹ ਮਾਲਕ ਦੇਖ ਲੈਂਦਾ ਮਾਲਕ ਉਹ ਜਦੋਂ ਮਗਰ ਆਉਂਦਾ ਆਵਾਜ਼ਾਂ ਮਾਰਦਾ ਤੇ ਭੱਜ ਕੇ ਜਾ ਕੇ ਨਾ ਬਗੀਚੇ 'ਚ ਵੜ ਕੇ ਇੱਕ ਦਰਖਤ ਦੇ ਉੱਪਰ ਚੜ ਜਾਂਦਾ ਵੱਡਾ ਦਰਖਤ ਦੇ ਉੱਪਰ ਚੜ ਜਾਂਦਾ ਲੁਕਣ ਦੀ ਕੋਸ਼ਿਸ਼ ਕਰਦਾ ਆਲਸੀ ਬਾੜਾ ਸੀ ਮਾਲਕ ਲੱਭ ਕੇ ਉਹ ਥੱਲੇ ਆ ਜਾਂਦਾ ਦਰਖਤ ਤੇ ਮਾਲਕ ਕਹਿੰਦਾ ਥੱਲੇ ਉਤਰਿਆ ਨਹੀਂ ਤੇ ਮੈਂ ਕੁੱਤੇ ਛੱਡ ਦੇਣੇ ਆ ਉਹ ਬੰਦਾ ਇੰਨਾ ਆਲਸੀ ਸੀ ਕਹਿੰਦਾ ਉਤਰੂੰਗਾ ਠਹਿਰ ਕੇ ਹੁਣ ਜਿਹਨੇ ਬਗੀਚਾ ਆਪਦੇ 'ਚ ਫਰੂਟ ਬ ਉਹਦੀ ਮਿਹਨਤ ਲੱਗਦੀ ਆ ਉਹ ਕਹਿੰਦਾ ਤੂੰ ਐਂ ਓਤਰਨਾ ਨਹੀਂ ਰੁਕ ਜਾ ਉਹ ਕਹਿੰਦਾ ਮੈਂ ਡੰਡਾ ਲੈ ਕੇ ਆਉਣਾ ਨਾਲੇ ਲੈ ਕੇ ਆਉਣਾ ਕੁੱਤੇ ਛੱਡਦਾ ਤੇਰੇ ਤੇ ਉਹ ਆਪਦੇ ਉਥੋਂ ਰੂਮ ਚੋਂ ਕਮਰੇ ਚੋਂ ਜਿੱਥੇ ਵੀ ਉਹ ਘਰ ਚੋਂ ਚੱਕਣ ਚਲੇ ਗਿਆ ਡੰਡਾ ਤੇ ਨਾਲੇ ਛੱਡਣ ਚਲੇ ਗਿਆ ਕੁੱਤੇ ਉਹ ਜਦੋਂ ਚਲੇ ਗਿਆ ਤਾਂ ਉਤਰੋ ਉਤਰਿਆ ਭੱਜ ਗਿਆ ਭੱਜ ਕੇ ਜੰਗਲ ਚ ਵੜ ਗਿਆ ਬਾਗੀਚੇ ਵਾਲਾ ਮਾਲਕ ਉਹਦੇ ਪਿੱਛੇ ਪਿੱਛੇ ਪਰ ਜਦੋਂ ਜੰਗਲ ਚ ਵੜ ਗਿਆ ਬਾਗੀਚੇ ਵਾਲਾ ਕਹਿੰਦਾ ਚਲੇ ਗਿਆ ਮੇਰੇ ਬਾਗੀਚੇ ਚੋਂ ਨਿਕਲ ਗਿਆ ਕੋਈ ਨੁਕਸਾਨ ਨਹੀਂ ਕੀਤਾ ਇਹਨੇ ਮੈਂ ਮਗਰ ਕੱਲੇ ਜਾਵਾਂ ਜੰਗਲ ਬਈ ਦੀ ਤੁਰਿਆ ਜਾਂਦਾ ਹੁੰਦਾ ਤੇ ਰਾਸਤੇ ਚੱਕ ਉਹਨੂੰ ਲੋੰਬੜੀ ਦਿਖਦੀ ਲੋੰਬੜੀ ਦਾ ਜਿਹੜਾ ਨਾ ਅੱਧਾ ਹਿੱਸਾ ਹੁੰਦਾ ਜਾਨੀ ਜਿੱਦਾਂ ਇਨਸਾਨ ਦਾ ਲੱਤਾਂ ਕੰਮ ਨਾ ਕਰਨ ਐ ਲੋੰਬੜੀ ਦਾ ਪਿੱਛੇ ਵਾਲਾ ਹਿੱਸਾ ਕੰਮ ਨਹੀਂ ਕਰਦਾ ਸਿਰਫ ਮੋਹਰੀਆਂ ਲੱਤਾਂ ਨਾਲ ਤੁਰਦੀ ਸੀ ਪਿਛਲੇ ਵਾਲੀਆਂ ਲੱਤਾਂ ਘੜਿਸ-ਘੜਿਸ ਜਾਂਦੀ ਸੀ ਜਿਵੇਂ ਲਾ ਲੋਗੇ ਕਿਸੇ ਚੀਜ਼ ਦੇ ਥੱਲੇ ਆ ਕੇ ਜਾਨਵਰ ਸੱਟ ਲੱਗੀ ਹੋਵੇ ਤਾਂ ਉਹਦਾ ਪਿਛਲਾ ਹਿੱਸਾ ਪੈਰਲਾਈਜ਼ ਹੋ ਗਿਆ ਹੋਵੇ ਉਹ ਲੋੰਬੜੀ ਵਾਲ ਦੇਖ ਕੇ ਬੜਾ ਹੈਰਾਨ ਹੁੰਦਾ ਲੋੰਬੜੀ ਦੇਖਣ ਨੂੰ ਵੀ ਰਾਜੀ ਲੱਗੇ ਤੇ ਐਕਟਾ ਵੀ ਲੱਗੇ ਉਹ ਬੰਦਾ ਬੜਾ ਹੈਰਾਨ ਹੋਇਆ ਕਹਿੰਦਾ ਯਾਰ ਇਹ ਕਹਿੰਦਾ ਇਹਦੀ ਲੱਤਾਂ ਕੰਮ ਨਹੀਂ ਕਰਦੀਆਂ ਪਿਛਲੀਆਂ ਇਹ ਮੈਨੂੰ ਹੱਡੀ ਕੱਟੀ ਲੱਗਦੀ ਆ ਐਕਟਾ ਵੀ ਲੱਗਦੀ ਆ ਮਤਲਬ ਕੜੀਸਕੜੀਸ ਲੱਤਾਂ ਤੁਰ ਜਾਂਦੀ ਆ ਇਹਨੂੰ ਖਾਣਾ ਕਿੱਥੋਂ ਮਿਲਦਾ ਹੱਲੇ ਹੈ ਨਹੀਂ ਗੱਲ ਸੋਚਦਾ ਹੁੰਦਾ ਉਦੋਂ ਸ਼ੇਰ ਆ ਜਾਂਦਾ ਸ਼ੇਰ ਦੇਖ ਕੇ ਡਰ ਜਾਂਦਾ ਇਹ ਪਰ ਸ਼ੇਰ ਦੇ ਮੂੰਹ ਦੇ ਵਿੱਚ ਇੱਕ ਮਾਸ ਦਾ ਟੁਕੜਾ ਹੁੰਦਾ ਆਲਸੀ ਨਕਮਾ ਜਿਹੜਾ ਬੰਦਾ ਹੁੰਦਾ ਸੋਚਦਾ ਵੀ ਸ਼ੇਰ ਲੂੰਬੜੀ ਨੂੰ ਖਾਊਗਾ ਵੀ ਮਾਰੀ ਗਈ ਲੂੰਬੜੀ ਨਾਲ ਹੁਣ ਮੇਰਾ ਵੀ ਨੰਬਰ ਲੱਗਿਆ ਰਿਹਾ ਅੱਜ ਆਲਸੀ ਤਾਂ ਪਹਿਲਾਂ ਹੀ ਬਹੁਤ ਸੀ ਇਹ ਹੱਲੇ ਸੋਚਦਾ ਸ਼ੇਰ ਲੂੰਬੜੀ ਦੇ ਲੂੰਬੜੀ ਦਾ ਕੋਲ ਆਇਆ ਜਿਹੜਾ ਸ਼ੇਰ ਦੇ ਮੂੰਹ ਦੇ ਵਿੱਚ ਮਾਸ ਦਾ ਟੁਕੜਾ ਹੁੰਦਾ ਉਹ ਲੂੰਬੜੀ ਦੇ ਮੋਰੇ ਰੱਖਦਾ ਸ਼ੇਰ ਚਲੇ ਜਾਂਦਾ ਉਹ ਲੂੰਬੜੀ ਉਹ ਮਾਸ ਦਾ ਟੁਕੜਾ ਜਿਹੜਾ ਖਾਣ ਲੱਗ ਜਾਂਦੀ ਇਹ ਦੇਖ ਕੇ ਵਾਲਸੀ ਆਦਮੀ ਬੜਾ ਹੈਰਾਨ ਹੁੰਦਾ ਕਹਿੰਦਾ ਯਾਰ ਸ਼ੇਰ ਲੂੰਬੜੀ ਨੂੰ ਖਾਣਾ ਦੇਣ ਆਇਆ ਇਹ ਤਾਂ ਦੁਸ਼ਮਣੀ ਵੜੀ ਹੁੰਦੀ ਹੈ ਦੀ ਸ਼ੇਰ ਤਾਂ ਜਾਨਵਰਾਂ ਨੂੰ ਖਾਂਦਾ ਇਹ ਖਾਣਾ ਕਿੱਥੋਂ ਦੇਣ ਆ ਗਿਆ ਇਹ ਸੋਚਦਾ ਦਿਮਾਗ ਚ ਫੁਰਨਾ ਫੁਰਦਾ ਕਹਿੰਦਾ ਰੱਬ ਨੇ ਹਨਾ ਫੇਰ ਕਹਿੰਦਾ ਜਿਹੜਾ ਇਹ ਲੂੰਬੜੀ ਨੂੰ ਇਦਾਂ ਸੱਟ ਮਾਰੀ ਆ ਇਹਦੇ ਜਾਦੀ ਲੱਤਾ ਕੰਮ ਨਹੀਂ ਕਰਦੀਆਂ ਤੇ ਫਿਰ ਰੱਬ ਨੇ ਆਪੇ ਹਿਸਾਬ ਤਾ ਕੋਈ ਲਾਇਆ ਇਹਦਾ ਰੱਬ ਨੇ ਇਹਦੀ ਕਿਸਮਤ ਚ ਖਾਣਾ ਲਿਖਿਆ ਲਿਖਿਆ ਇਹ ਜਿੱਥੇ ਮਰਜੀ ਚੱਲ ਜਵੇ ਇਹਨੂੰ ਸ਼ੇਰਖਾਨਾ ਦੇ ਜਾਂਦਾ ਉੱਥੇ ਬਹਿ ਜਾਂਦਾ ਢੇਰੀ ਢਾ ਕੇ ਇੱਕ ਦਰਖਤ ਲੱਭਦਾ ਵੱਡਾ ਸਾਰਾ ਉਹ ਦਰਖਤ ਦੇ ਥੱਲੇ ਬਹਿ ਜਾਂਦਾ ਅੱਖਾਂ ਮੀਟ ਲੈਂਦਾ ਕਹਿੰਦਾ ਜੀ ਇਸ ਲੂੰਬੜੀ ਨੂੰ ਖਾਣਾ ਮਿਲ ਸਕਦਾ ਇੱਕ ਜਾਨਵਰ ਨੂੰ ਕਾਲਾ ਮਿਲ ਸਕਦਾ ਮੈਂ ਤਾਂ ਰੱਬ ਦਾ ਬਣਾਇਆ ਹੋਇਆ ਇਨਸਾਨ ਆ ਮੈਂ ਤਾਂ ਰੱਬ ਦਾ ਬਣਾਇਆ ਮਨੋਖਿਆ ਮੈਨੂੰ ਵੀ ਖਾਣਾ ਰੱਬ ਦਊ ਦਊ ਕੋਈ ਵਿੱਦ ਬਣਾਊਗਾ ਹੀ ਮੇਰੇ ਕੋਲ ਤੱਕ ਮੇਰੇ ਤੱਕ ਵੀ ਖਾਣਾ ਪਹੁੰਚੂਗਾ ਰੱਬ ਨੇ ਕੋਈ ਪਲੈਨਿੰਗ ਕੀਤੀ ਹੋਊਗੀ ਮੇਰੇ ਤੱਕ ਖਾਣਾ ਪਚਾਉਣ ਦੀ ਅੱਖਾਂ ਮੀਟ ਕੇ ਬਹਿ ਜਾਂਦਾ ਉਡੀਕੀ ਜਾਂਦਾ ਵੀ ਮੇਰੇ ਲਈ ਕੋਈ ਖਾਣਾ ਲੈ ਕੇ ਆਊਗਾ ਜਿਵੇਂ ਲੂੰਬੜੀ ਲਈ ਸ਼ੇਰ ਖਾਣਾ ਲੈ ਕੇ ਆਇਆ ਐਂ ਮੇਰੇ ਵਾਸਤੇ ਵੀ ਕੋਈ ਖਾਣਾ ਲੈ ਕੇ ਆਊਗਾ ਘੰਟਾ ਦੀਕਦਾ 2 ਘੰਟੇ ਦੀਕਦਾ ਸ਼ਾਮ ਹੋ ਜਾਂਦੀ ਕੋਈ ਖਾਣਾ ਲੈ ਕੇ ਨਹੀਂ ਆਉਂਦਾ ਰਾਤ ਨੂੰ ਵੀ ਬੈਠਾ ਰਹਿੰਦਾ ਦਿਨ ਚੜ ਜਾਂਦਾ ਕੋਈ ਖਾਣਾ ਲੈ ਕੇ ਨਹੀਂ ਆਇਆ ਦੋ ਦਿਨ ਦੁਪਹਿਰ ਹੋ ਗਈ ਖਾਣਾ ਲੈ ਕੋਈ ਵੀ ਨਹੀਂ ਆਇਆ ਢੱਡ ਚ ਉਹਦੇ ਬੁਰਾ ਹਾਲ ਵੱਟ ਪੈਣ ਭੁੱਖਾ ਨਾ ਉਹਦਾ حال ਖਰਾਬ ਹੋਇਆ ਬੈ ਆਲਸੀ ਬਾੜਾ ਸੀ ਹਿਲਦਾ ਵੀ ਨਹੀਂ ਸੀ ਜਦੋਂ ਭੁੱਖ ਨੇ ਫੇਣਾ ਐਨੂੰ ਢੱਡ ਨਚੋੜੀ ਦਿੱਤਾ ਫੇ ਉੱਠ ਕੇ ਤੁਰ ਪਿਆ ਖਾਣਾ ਲੱਭਣ ਦੀ ਤਲਾਸ਼ ਸ਼ਹਿਰ ਵੱਲੋਂ ਤੁਰਿਆ ਆ ਗਿਆ ਤੁਰਿਆ ਆ ਗਿਆ ਹੁਣ ਕਿਦੋਂ ਸਮਝ ਨਾ ਆਏ ਮੈਂ ਖਾਣਾ ਖਾਵਾਂ ਕਿ ਦਵੇ ਕੌਣ ਵੇਲਣ ਨੂੰ ਨਕੰਮੇ ਆਲਸੀ ਨੂੰ ਦਵੇ ਕੌਣ ਖਾਣਾ ਐਂ ਜਾਂਦਾ ਹੁੰਦਾ ਤੇ ਇੱਕ ਬੰਦਾ ਨਾ ਗੱਡੀ ਪਾਰਕਿੰਗ ਕਰਦਾ ਹੁੰਦਾ ਇੱਕ ਵਿਅਕਤੀ ਉਹਦੇ ਕੋਲ ਜਾ ਕੇ ਕਹਿੰਦਾ ਬਾਉ ਜੀ ਮੈਂ ਬੜਾ ਭੁੱਖਾ ਮੈਂ ਖਾਣਾ ਨਹੀਂ ਖਾਦਾ ਕਈ ਦਿਨ ਦਿਨ ਤੋਂ ਮੈਨੂੰ ਖਾਣਾ ਖਿਲਾ ਦਿਓ ਉਹ ਬੰਦਾ ਹੀ ਕਰਦਾ ਉਹ ਕਹਿੰਦਾ ਚੱਲ ਆ ਜਾ ਤੈਨੂੰ ਮੈਂ ਖਾਣਾ ਲੈ ਦੇਣਾ ਇੱਕ ਰੈਸਟੋਰੈਂਟ ਦੇ ਕੋਲ ਲੈ ਜਾਂਦਾ ਉਹ ਤੁਹਾਨੂੰ ਖਾਣਾ ਲੈ ਕੇ ਹੁੰਦਾ ਪਾਣੀ ਪਾਣੀ ਦਿੰਦਾ ਥੋੜੇ ਪੈਸੇ ਵੀ ਦਿੰਦਾ ਕਹਿੰਦਾ ਲੈ ਬਾਅਦ ਚ ਚਕਾ ਲੈ ਉਹ ਜਦੋਂ ਇਹ ਸਾਰਾ ਕੁਝ ਕਰ ਰਿਹਾ ਹੁੰਦਾ ਪੈਸੇ ਪਾ ਦੇ ਰਿਹਾ ਹੁੰਦਾ ਖਾਣਾ ਦੇ ਰਿਹਾ ਹੁੰਦਾ ਉਹਨੂੰ ਸਵਾਲ ਪੁੱਛਦਾ ਕਹਿੰਦਾ ਸਰ ਮੈਨੂੰ ਕਹਿੰਦਾ ਤੁਸੀਂ ਨਾ ਬੜੇ ਪੜੇ ਲਿਖੇ ਬੜੇ ਸੂਝਵਾਨ ਲੱਗਦੇ ਹੋ ਉਹ ਬੰਦਾ ਜੈਂਟਲਮੈਨ ਸੀ ਕਹਿੰਦਾ ਮੈਂ ਤੁਹਾਨੂੰ ਗੱਲ ਪੁੱਛਣੀ ਆ ਉਹ ਕਹਿੰਦਾ ਪੁੱਛੋ ਕਹਿੰਦਾ ਤੁਸੀਂ ਰੱਬ ਨੂੰ ਮੰਨਦੇ ਹੋ ਉਹ ਆਲਸੀ ਕਹਿੰਦਾ ਸਾਮਯਾ ਜਿਹੜਾ ਵਿਅਕਤੀ ਹੁੰਦਾ ਕਹਿੰਦਾ ਬਿਲਕੁਲ ਮੰਨਦਾ ਮੇਰਾ ਰੱਬ ਤੇ ਬਹੁਤ ਭਰੋਸਾ ਕਹਿੰਦਾ ਮੈਨੂੰ ਇੱਕ ਗੱਲ ਦੱਸੋ ਮੈਂ ਜੰਗਲ ਵਿੱਚ ਗਿਆ ਜੰਗਲ ਵਿੱਚ ਇੱਕ ਲੂੰਬੜੀ ਸੀ ਉਹਦੀਆਂ ਲੱਤਾਂ ਕੰਮ ਨਹੀਂ ਕਰਦੀਆਂ ਸੀ ਪਿਛਲਾ ਹਿੱਸਾ ਦਾ ਕੰਮ ਨਹੀਂ ਕਰਦਾ ਸੀ ਉਹ ਦੋ ਲੱਤਾਂ ਨਾਲ ਤੁਰਦੀ ਸੀ ਬੜਾ ਘੜੀਸ ਘੜੀਸ ਕੇ ਬੜੀ ਔਖੀ ਹੋ ਗਈ ਸ਼ੇਰ ਉਹਨੂੰ ਖਾਣਾ ਦੇ ਗਿਆ ਸ਼ੇਰ ਉਹਨੂੰ ਹਰ ਰੋਜ਼ ਖਾਣਾ ਦੇ ਕੇ ਚਲੇ ਜਾਂਦਾ ਤੇ ਰੱਬ ਨੇ ਮੇਰੇ ਲਈ ਕਿਉਂ ਨਹੀਂ ਖਾਣਾ ਭੇਜਿਆ ਮੈਂ ਵੀ ਤਾਂ ਉੱਥੇ ਬੈਠਾ ਹੀ ਸੀ ਮੈਂ ਐ ਕਿਹੜਾ ਕੰਮ ਕਰਦਾ ਕੋਈ ਉਹ ਬੰਦਾ ਕਹਿੰਦਾ ਕਹਿੰਦਾ ਮੈਲੀ ਰੱਬ ਨੇ ਕਿਉਂ ਨਹੀਂ ਖਾਣਾ ਭੇਜਿਆ ਮੈਂ ਵੀ ਤਾਂ ਉੱਥੇ ਬੈਠ ਕੇ ਖਾਣੇ ਦੀ ਵੇਟ ਕਰਦਾ ਸੀ ਜੇ ਸ਼ੇਰ ਲੂੰਬੜੀ ਨੂੰ ਖਾਣਾ ਦੇਣ ਆ ਸਕਦਾ ਤਾਂ ਮੈਨੂੰ ਵੀ ਕੋਈ ਖਾਣਾ ਦੇਣ ਆ ਸਕਦਾ ਮੈਂ ਵੀ ਤਾਂ ਲੂੰਬੜੀ ਵਰਗਾ ਹੀ ਆ ਮੈਨੂੰ ਵੀ ਤਾਂ ਖਾਣੇ ਦੀ ਲੋੜ ਸੀ ਉਹ ਬੰਦਾ ਕਹਿੰਦਾ ਅੱਛਾ ਮੁਸਕਰਾ ਪਿਆ ਬੰਦਾ ਹੱਸ ਪਿਆ ਕਹਿੰਦਾ ਤੂੰ ਇਹ ਸੋਚਦਾ ਕਿ ਤੈਨੂੰ ਕੋਈ ਖਾਣਾ ਦੇ ਜਾਂਦਾ ਤੂੰ ਵੀ ਲੂੰਬੜੀ ਵਰਗਾ ਹੀ ਸੀ ਤੂੰ ਇਨਸਾਨ ਹੈ ਨੂੰ ਪਤਾ ਉਹ ਕਹਿੰਦਾ ਹਾਂਜੀ ਕਹਿੰਦਾ ਜ਼ਰੂਰੀ ਨਹੀਂ ਕਿ ਤੂੰ ਲੂੰਬੜੀ ਦੇ ਪੱਖ 'ਚ ਬੈਠੇ ਕਹਿੰਦਾ ਰੱਬ ਨੇ ਹਰ ਇਨਸਾਨ ਲਈ ਚੰਗਾ ਸੋਚਿਆ ਰੱਬ ਹਰ ਇਨਸਾਨ ਦੀ ਪਲੈਨਿੰਗ ਕਰਕੇ ਰੱਖਦਾ ਰੱਬ ਹਰ ਇਨਸਾਨ ਦਾ ਧਿਆਨ ਰੱਖਦਾ ਕਹਿੰਦਾ ਤੂੰ ਇਹ ਕਿਉਂ ਸੋਚਦਾ ਕਿ ਤੂੰ ਲੂੰਬੜੀ ਦੀ ਥਾਂ ਆ ਤੇ ਕਹਿੰਦਾ ਰੱਬ ਨੇ ਤੈਨੂੰ ਲੂੰਬੜੀ ਥਾਂ ਨਹੀਂ ਰੱਬ ਨੇ ਤੈਨੂੰ ਉਹ ਜਿਹੜਾ ਸੀਨ ਦਿਖਾਇਆ ਨਾ ਉਹ ਲੂੰਬੜੀ ਕਰਕੇ ਨਹੀਂ ਦਿਖਾਇਆ ਤੈਨੂੰ ਸ਼ੇਰ ਕਰਕੇ ਦਿਖਾਇਆ ਕਿ ਰੱਬ ਤੈਨੂੰ ਸ਼ੇਰ ਬਣਾਉਣਾ ਚਾਹੁੰਦਾ ਇਹ ਨਹੀਂ ਕਿ ਤੈਨੂੰ ਕੋਈ ਖਾਣਾ ਦੇਣਾ ਵੇ ਤੂੰ ਖਾਣਾ ਦੇ ਕਿਸੇ ਨਾ ਕਿਸੇ ਨੂੰ ਜਿਵੇਂ ਮੈਂ ਤੈਨੂੰ ਖਾਣਾ ਦਿੱਤਾ ਤੂੰ ਐਂ ਦਾ ਬਣ ਕਿ ਤੂੰ ਕਿਸੇ ਨੂੰ ਖਾਣਾ ਦੇਵੇਂ ਤੂੰ ਇਨਸਾਨ ਹੈ ਲੂੰਬੜੀ ਦਾ ਵਿਚਾਰੀ ਸ਼ਹਿਰ 'ਚ ਨਹੀਂ ਆ ਸਕਦੇ ਸੱਟ ਲੱਗੀ ਤੂੰ ਹਟਾ ਕਟਾ ਤੇਰੇ ਹੱਥ ਪੈਰ ਚੱਲਦੇ ਆ ਦਿਮਾਗ ਤੇ ਰੱਬ ਨੇ ਦਿੱਤਾ ਸੋਹਣਾ ਸੁਨੱਖਾ ਤੂੰ ਕੰਮ ਕਰ ਤੂੰ ਕਿਸੇ ਨੂੰ ਖਾਣਾ ਖਿਲਾ ਜ਼ਰੂਰਤਮੰਦ ਨੂੰ ਦੋ ਕੁ ਮਿੰਟ ਖੜਾ ਰਿਆ ਚੁੱਪ ਸ਼ਾਂਤ ਇਹ ਕਹਿੰਦਾ ਜੀ ਸਰ ਮੈਂ ਤੁਹਾਡੀ ਗੱਲ ਬੜੀ ਵਧੀਆ ਲੱਗੀ ਉਹ ਇਨਸਾਨ ਵੀ ਕਹਿੰਦਾ ਵਿਅਕਤੀ ਕਹਿੰਦਾ ਕਹਿੰਦਾ ਆਲਸ ਛੱਡ ਕੰਮ ਕਰ ਫਿਰ ਉਸ ਬੰਦੇ ਨੇ ਉਹਨਾਂ ਵਾਦਾ ਕੀਤਾ ਜੀ ਠੀਕ ਐ ਮੈਂ ਅੱਜ ਤੋਂ ਬਾਅਦ ਮਿਹਨਤ ਕਰੂੰਗਾ ਮੈਂ ਕੰਮ ਕਰੂੰਗਾ ਆਲਸ ਨੂੰ ਤਿਆਗ ਦੂੰਗਾ ਆਪਣੇ ਘਰ ਦੀ ਗਰੀਬੀ ਕੱਢੂੰਗਾ ਮੇਰਾ ਪਿਓ ਗਰੀਬੀ ਚ ਮਰ ਗਿਆ ਮੇਰੀ ਮਾਂ ਗਰੀਬੀ ਚ ਮਰ ਗਈ ਮੈਂ ਗਰੀਬੀ ਚ ਨਹੀਂ ਮਰਦਾ ਉਸ ਬੰਦੇ ਨੇ ਕੰਮ ਕਰਨਾ ਸ਼ੁਰੂ ਕੀਤਾ ਕੁਛ ਦਿਨ ਨਿਕਲੇ ਉਸ ਜਿਸ ਵਿਅਕਤੀ ਨੇ ਇਹਨੂੰ ਖਾਣਾ ਖਿਲਾਇਆ ਸੀ ਨਾ ਉਹੀ ਵਿਅਕਤੀ ਅਗਨ ਰੋਡ ਤੇ ਜਾ ਰਿਹਾ ਤੇ ਉਹੀ ਆਲਸੀ ਆਦਮੀ ਕਿਸੇ ਬੱਚੇ ਨੂੰ ਖਾਣਾ ਖਿਲਾ ਰਿਹਾ ਸੀ ਆਲਸ ਕੱਢੀ ਉਹਨੇ ਆਪਣੇ ਆਪ ਨੂੰ ਅਗਾਹ ਲੈ ਗਿਆ ਜ਼ਿੰਦਗੀ ਵਿੱਚ ਕੰਮ ਕਰਨ ਲੱਗਾ ਸੋ ਦੋਸਤੋ ਆਲਸੀ ਆਦਮੀ ਦਾ ਰੱਬ ਵੀ ਨਹੀਂ ਸਹਾਈ ਬਣਦਾ ਨਕੰਮੇ ਬੰਦੇ ਦਾ ਰੱਬ ਸਹਾਈ ਨਹੀਂ ਬਣਦਾ ਰੱਬ ਜੇ ਸਾਥ ਦਿੰਦਾ ਤਾਂ ਮਿਹਨਤੀਆ ਦਿੰਦਾ ਹਨਰਮੰਦਾ ਦਿੰਦਾ ਗੱਲਬਾਤ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਦੋਸਤੋ